ਸਬਜ਼ੀਆਂ ਦੇ ਭੰਡਾਰ ਦੇ ਚੈਨਲ ਤੇ ਮੈਂ ਅਮਰੀਕ ਸਿੰਘ ਤੁਹਾਡਾ ਸਵਾਗਤ ਕਰਦਾ ਜੀ। ਸੋ ਆ ਵੇਖੋ, ਆਪਣੇ ਫਲ ਫੁੱਲ ਸਭ ਕੁਝ ਕਿਆਰੀਆਂ ਲੱਗੇ ਨੇ ਤੇ ਅੱਜ ਦੀ ਆਪਾਂ ਸਬਜ਼ੀ ਦਾ ਵਲੋਗ ਬਣਾ ਰਹੇ ਹਾਂ ਜੀ। ਜੀ ਆਪਣੇ ਤੋਰੀਆਂ ਦੀਆਂ ਵੱਲਾਂ ਸੀ, ਪਹਿਲਾਂ ਵੀ ਤੋਰੀਆਂ ਲੱਥੀਆਂ ਦੋ ਵਿੱਚੋਂ ਤੋਰੀਆਂ ਰੁਕ ਗਈਆਂ ਸੀ, ਗਰਮੀ ਬਹੁਤ ਸੀ। ਹੁਣ ਫੇਰ ਤੋਰੀਆਂ ਆਪਣੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਸੋ ਸਬਜ਼ੀ ਆਪਾਂ ਲਾਈ ਜਿਹੜੀ ਬਹੁਤ ਵਧੀਆ, ਘਰ ਦਾ ਟਾਈਮ ਸਰੀ ਜਾਂਦਾ, ਕਿਉਂਕਿ ਬਾਜ਼ਾਰੀ ਸਬਜ਼ੀਆਂ ਸਾਰਾ ਜ਼ਹਿਰ ਹੀ ਇਹਦੇ ਵਿੱਚ ਆਉਂਦਾ ਪਿਆ। ਹੁਣ ਆਹ ਟਿੰਡੇ ਜਿਹੜੇ ਆ, ਇਹ ਗਰਮੀ ਨਾਲ ਥੋੜ੍ਹੇ ਜਿਹੇ ਇਸ ਤਰ੍ਹਾਂ ਹੋ ਜਾਂਦੇ ਨੇ, ਕਿਉਂਕਿ ਗਰਮੀ ਜਿਹੜੀ ਇਹਦੇ ਨਾਲ ਫਿਰ ਇਹ ਵੱਲਾਂ ਥੋੜ੍ਹੀਆਂ ਖਰਾਬ ਹੋਣ ਲੱਗ ਪੈਂਦੀਆਂ। ਆਹ ਆਪਣੇ ਕੱਦੂ ਵੀ ਵਧੀਆ ਵੱਲਾਂ ਚੱਲ ਪਈਆਂ। ਕੱਲ੍ਹ ਆਪਾਂ ਕੱਦੂ ਵੀ ਇੱਕ ਤੋੜਿਆ, ਸੋ ਬਣਾਇਆ ਸੀ। ਬਹੁਤ ਵਧੀਆ ਘਰ ਦੀ ਸਬਜ਼ੀ ਹੈ, ਜ਼ਹਿਰ ਤੋਂ ਬਿਨਾਂ। ਨਾਲ ਦੀ ਨਾਲ ਇੱਧਰ ਕਰੇਲੇ ਵਿੱਚ ਕਰੇਲੀ ਦੀਆਂ ਵੱਲਾਂ ਨੇ, ਇਹ ਵੀ ਆਪਣੇ ਲੱਗਣੇ ਸ਼ੁਰੂ ਹੋ ਗਏ ਨੇ। ਸੋ ਇੱਧਰ ਭਿੰਡੀ ਵੀ ਆਪਾਂ ਕੱਲ੍ਹ ਤੋੜੀ ਸੀ। ਵੇਖੋ, ਇਹਨਾਂ ਨੂੰ ਹੁਣ ਕਰੇਲਿਆਂ ਦਾ ਕੰਮ ਸ਼ੁਰੂ ਹੋ ਗਿਆ। ਘਰ ਦੀ ਸਬਜ਼ੀ ਹੈ, ਕੋਈ ਖਾਦ ਨਹੀਂ, ਕੋਈ ਜ਼ਹਿਰ ਨਹੀਂ। ਬਹੁਤ ਸੋਹਣੀਆਂ ਵੱਲਾਂ ਚੱਲ ਪਈਆਂ, ਆਪਾਂ ਜਾਲ ਬਣਾ ਕੇ ਉੱਪਰ ਚੜ੍ਹਨੀਆਂ ਸ਼ੁਰੂ ਹੋ ਗਈਆਂ ਨੇ। ਆਪਣੇ ਵਿੱਚ ਹੀ ਛੋਟੇ ਬਤਾਊਂ, ਜਿਨ੍ਹਾਂ ਨੂੰ ਚੂਚਕ ਵੀ ਕਹਿ ਦਿੰਦੇ ਨੇ, ਉਹਨਾਂ ਦੇ ਆ ਵੇਖੋ ਲੱਗੇ ਹੋਏ ਨੇ। ਬਹੁਤ ਸੋਹਣੀ ਸਬਜ਼ੀ ਚੱਲ ਰਹੀ ਹੈ ਜੀ। ਕਈ ਤਰ੍ਹਾਂ ਦੀਆਂ ਸਬਜ਼ੀਆਂ ਆਪਾਂ ਲਾਈਆਂ ਨੇ, ਸੋ ਕਾਫੀ ਕਾਮਯਾਬ ਨੇ। ਤੇ ਆਹ ਵੇਖੋ, ਭਿੰਡੀ ਆ ਰਹਿ ਗਈ, ਕੱਲ੍ਹ ਆਪਾਂ ਤੋੜੀ ਸੀ, ਵਿੱਚ ਪਤਾ ਨਹੀਂ ਲੱਗਦਾ ਕੀ ਹੈ ਨਾ। ਆਹ ਵੇਖੋ, ਕਰੇਲੇ ਆਪਣੇ ਸ਼ੁਰੂ ਨੇ ਲੱਗਣੇ। ਹੁਣ ਆਪਾਂ ਇਹਨਾਂ ਨੂੰ ਤੋੜਾਂਗੇ ਇੱਕ ਦੋ ਦਿਨਾਂ ਦੇ ਵਿੱਚ। ਵਧੀਆ ਚੱਲ ਰਿਹਾ ਕੰਮ ਸਬਜ਼ੀ ਦਾ। ਬਤਾਊਂ ਬੈਂਗਣੀ ਦੀਆਂ ਵੀ ਕਾਫੀ ਕਿਸਮਾਂ ਨੇ, ਜਿਸ ਤਰ੍ਹਾਂ ਵੇਖੋ ਬੈਂਗਣੀ ਲੰਮੀ ਹੈ। ਸੋ ਇੱਧਰ ਆ ਪੇਠਾ ਹੈ ਜੀ ਲੱਗਾ ਹੋਇਆ ਹੈ, ਆਪਾਂ ਕੱਲ੍ਹ ਵੀ ਇੱਕ ਤੋੜਿਆ ਸੀਗਾ। ਛੋਟੇ ਪੇਠੇ ਪਿੱਛੇ ਹੋਰ ਲੱਗਦੇ ਆ ਰਹੇ ਨੇ। ਸੋ ਇੱਧਰ ਆਪਣੇ ਤਰਾਂ ਵੰਗੇ ਵੀ ਲੱਗੇ ਨੇ ਕਾਫੀ, ਆਪਾਂ ਤੋੜੇ ਵੀ ਨੇ ਵਿੱਚ। ਵੰਗਾ ਲੱਗਿਆ ਹੋਇਆ ਜੀ ਇੱਧਰ। ਇੱਕ ਕੱਦੂ ਛੋਟੇ ਛੋਟੇ ਲੱਗੇ ਹੋਏ ਨੇ ਕਾਫੀ। ਕੱਦੂਆਂ ਦੇ ਵਧੀਆ ਚੱਲ ਰਹੀਆਂ ਨੇ ਵੱਲਾਂ। ਉਹ ਵੰਗੇ ਹੋਰ ਲੱਗੇ ਹੋਏ ਨੇ। ਆਹ ਵੇਖੋ ਜੀ, ਵਧੀਆ ਘਰ ਦੀ ਚੀਜ਼ ਬਹੁਤ ਵਧੀਆ ਹੁੰਦੀ ਹੈ ਜੀ। ਇਹ ਚੈਰੀ ਟਮਾਟਰ ਨੇ, ਇਹ ਕਾਫੀ ਵਧੀਆ ਵੱਲਾਂ ਚੱਲ ਰਹੀਆਂ, ਗਰਮੀ 'ਚ ਵੀ ਕਾਫੀ ਸੋਹਣੀਆਂ ਨੇ, ਪਿੱਛੇ ਹੋਰ ਲੱਗ ਰਹੇ ਨੇ। ਇਹ ਅਚਾਰੀ ਮਿਰਚਾਂ ਨੇ ਮੋਟੀਆਂ ਜਿਹੜੀਆਂ ਹੁੰਦੀਆਂ ਨੇ, ਇਹ ਵੀ ਬੂਟੇ ਆਪਣੇ ਵਧੀਆ ਲੱਗੇ ਆ, ਮਿਰਚਾਂ ਸੋਹਣੀਆਂ ਜੀ। ਸੋ ਬਹੁਤ ਵਧੀਆ ਸਬਜ਼ੀ ਸ਼ਿਮਲਾ ਮਿਰਚਾਂ ਨੇ। ਸੋ ਧੰਨਵਾਦ ਜੀ ਸਾਰਿਆਂ ਦਾ। ਇਹ ਆਪਣੀ ਸਬਜ਼ੀ ਦਾ ਅੱਜ ਦਾ ਸੀਗਾ ਜੀ।